ਕਾਫੀ ਡੂੰਘੀਆਂ ਸੱਟਾਂ ਲੱਗੀਆਂ ਸਿਰ ਦੇ ਵਿੱਚ ਜੀ।
ਹੁਣ ਆਪ
ਜਿਹੜਾ ਮੁੰਡੇ ਦੀ ਡੈਥ ਹੋਈ, ਉਹਨੂੰ ਸਿਰ ਦੇ ਵਿੱਚ ਲੱਗੀ ਹੋਈ, ਉਹ ਵੀ ਸਿਰ ਦੇ ਵਿੱਚ।
ਹਾਂਜੀ ਸਰ।
ਕੀ ਡਾਕਟਰ ਸਾਹਿਬ, ਇਹਦੇ ਮੱਥੇ ਦਾ ਕੀ ਆਇਆ ਵਿੱਚੋਂ?
ਸਰ, ਇਹ ਨਾ
ਅੱਗੇ ਆ ਜਾਓ ਸਰ, ਡਾਕਟਰ ਸਾਹਿਬ, ਅੱਗੇ ਚਲੇ ਜਾਓ।
ਇਹ ਅੱਜ ਹੀ ਸਾਡੇ ਕੋਲ ਰਿਪੋਰਟ
ਅੱਛਾ, ਅੱਛਾ, ਅੱਜ ਹੀ ਆਇਆ।
ਹਾਂ, ਅੱਛਾ, ਫੋਰਨ ਬਾਡੀ ਹੈ, ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਕਿਵੇਂ।
ਨਹੀਂ, ਬਟ ਅੰਦਰੋਂ ਕੋਈ ਸਪਲਿੰਟਰ ਨਿਕਲਿਆ?
ਨਹੀਂ ਸਰ, ਨਿਕਲਿਆ ਕੁਛ ਨਹੀਂ ਹੈ। ਐਕਸਰੇ ਨਾਲ ਰਿਪੋਰਟ ਹੋਈ ਨੇ, ਐਕਸਰੇ ਤੋਂ ਉਹਨਾਂ ਨੂੰ ਫੋਰਨ ਬਾਡੀ ਲੱਗ ਰਹੀ ਸੀ, so they had reported, alleged ਹੈ ਕਿ ਵੀ ਹੋ ਸਕਦਾ, but we have to verify. Ajay X-ray ਤਾਂ ਉਹ ਕਰਾ ਦੇ, ਫਿਰ ਆਪਾਂ ਨੂੰ ਪਤਾ ਲੱਗੇਗਾ ਡੈਥ ਕਿੱਥੇ ਹੈ ਜਾਂ ਕੀ ਨੇਚਰ ਹੈ ਉਹ, ਫਿਰ ਹੀ ਅੱਗੇ ਕਨਫਰਮ ਕਰ ਸਕਦੇ ਹਾਂ।
ਮਰੀਜ਼ ਨਹੀਂ ਆ ਰਿਹਾ।
ਜਿਹੜੇ ਫੱਟੇ ਨੇ ਬੰਦੇ, ਉਹਨਾਂ ਦਾ ਕੋਈ ਇਨਵੈਸਟੀਗੇਸ਼ਨ ਹੁਣ ਤੱਕ ਉਹਨਾਂ ਚੱਲਵੇ ਤੇ ਲੜਕਾ ਹੁਣ ਆਇਆ, ਜਿਹੜੇ ਪਹਿਲੇ ਆਏ, ਉੱਥੇ ਕੀ ਆਇਆ?
ਉੱਥੇ ਵੀ ਸਰ ਉਹ ਪੈਲੇਟ ਦੇ ਆਏ ਨੇ।
ਤੇ ਪੈਲੇਟ ਤੇ ਆਇਆ ਹੀ, ਪੈਲੇਟ ਹੀ।
We will say it as a foreign body.
12 bore ਦਾ ਜੀ, 6 ਨੰਬਰ ਕਾਰਤੂਸ।
6 ਨੰਬਰ।
6 ਨੰਬਰ।
ਹਾਂਜੀ, 6 ਨੰਬਰ।
12 ਬੋਰ ਦੀ ਹੈ ਜ਼ਿਆਦਾ।
ਇਹ ਪੁਲਿਸ ਵੈਪਨ ਨਹੀਂ ਹੈ, ਪੁਲਿਸ ਵੈਪਨ ਨਹੀਂ ਹੈ ਵੈਸੇ।
ਆਹ ਦੇਖੋ, ਇਹਨਾਂ ਦੇ ਦਾਣੇ ਜਿਹੜੇ ਲੱਗੇ ਨਾ।
ਮੈਂ ਆ ਗਿਆ ਜੀ, ਮੈਂ ਉਧਰ ਆ ਗਿਆ।
ਥੋੜਾ ਚਲੋ ਨਹੀਂ।
ਬਸ ਬੇਸਿਕਲੀ ਇਹ
ਭਾਜੀ, ਕੈਮਰਾ ਥੋੜਾ ਨੀਚੇ ਕਰਿਓ ਭਾਜੀ, ਮੋਬਾਈਲ ਜਨਾਬ।